ਜਿਹੜੇ ਨੇ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਇੱਥੇ ਪਹੁੰਚੇ ਹੋ ਮੈਡਮ, ਇੱਥੇ ਪਹੁੰਚੇ ਹੋ, ਅੱਜ ਚੋਣ ਪ੍ਰਚਾਰ ਕਰ ਰਹੇ ਹੋ, ਕਿਵੇਂ ਦਾ ਲਗਾਤਾਰ ਜ਼ੋਰਾਂ ਦੇ ਨਾਲ, ਜ਼ੋਰ ਸ਼ੋਰ ਨਾਲ ਲੱਗੇ ਹੋਏ ਹੋ ਰਿਸਪੌਂਸ?
ਦੇਖੋ ਮਾਹੌਲ, ਮਾਰੋ ਕੈਮਰਾ ਉਧਰ, ਮਾਹੌਲ ਦੇਖੋ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ।
ਸੋ ਢੋਲ ਵੱਜ ਰਹੇ ਹੈ ਜਿਵੇਂ ਤੁਸੀਂ ਕਹਿ ਰਹੇ ਹੋ?
ਆ ਲੋਕ ਕਹਿੰਦੇ ਆ ਕਿ ਅਸੀਂ ਤੇਰਾਂ ਤਰੀਕ ਨੂੰ ਢੋਲ ਵਜਾਉਣੇ ਆ। ਹਾਂ ਹਾਂਜੀ, ਬਿਲਕੁਲ ਬਿਲਕੁਲ ਜੀ, ਬਹੁਤ।
ਲੋਕ ਤਾਂ ਵਾਧੂ ਖੁਸ਼ ਨਜ਼ਰ ਆ ਰਹੇ ਹੈ। ਵਿਰੋਧੀਆਂ ਵੱਲੋਂ ਜਿਹੜੇ ਨਿਸ਼ਾਨੇ ਹੱਲੇ ਵੀ ਸਾਧੇ ਜਾ ਰਹੇ ਆ, ਕਿਵੇਂ ਚੁੱਪ ਕਰਾਉਂਦੇ ਉਹਨਾਂ ਨੂੰ?
ਉਹ ਤਾਂ ਆਪ ਹੀ ਚੁੱਪ ਹੋ ਜਾਣੇ ਆ, ਉਹ ਇੱਕ ਦੂਜੇ ਨੂੰ ਚੁੱਪ ਕਰਾਈ ਜਾਂਦੇ, ਸਾਨੂੰ ਚੁੱਪ ਕਰਾਉਣ ਦੀ ਲੋੜ ਨਹੀਂ।
ਜਦੋਂ ਰਿਜ਼ਲਟ ਆਣਾ, ਜਦੋਂ ਰਿਜ਼ਲਟ ਆਣਾ।
ਬਿਲਕੁਲ ਨਹੀਂ, ਉਹ ਦੇਖੋ ਇੱਕ ਦੂਜੇ ਦੇ ਨਾਲ ਉਹਨਾਂ ਨੇ ਆਪਣਾ ਟਾਈਮ ਪਾਸ ਕੀਤਾ।
ਜੀ
ਦੋਨੇ ਹੀ ਵਿਰੋਧੀ ਜਿਹੜੇ ਆ ਇੱਕ ਦੂਜੇ ਨੂੰ ਜਾਣਦੇ ਆ, ਇਸ ਕਰਕੇ ਉਹ ਆਪੇ ਹੀ ਇੱਕ ਦੂਜੇ ਨੂੰ ਭੰਡੀ ਜਾ ਰਹੇ ਆ।
ਜੀ ਬਿਲਕੁਲ ਬਿਲਕੁਲ।
ਹਾਂਜੀ,
ਸੋ ਮਹਿਲਾਵਾਂ ਦਾ ਖਾਸ ਦਰਦ ਸਮਝ ਕੇ ਤੁਸੀਂ ਅੱਗੇ ਆ ਰਹੇ ਹੋ, ਬੜੀ ਉਮੀਦ ਹੈ ਉਹਨਾਂ ਨੂੰ ਤੁਹਾਡੇ ਤੋਂ ਤੇ ਆਸ਼ਵਾਸਨ ਦਿੱਤਾ ਤੁਸੀਂ
ਬਿਲਕੁਲ। ਮਹਿਲਾਵਾਂ ਲਈ ਕੰਮ ਕਰਾਂਗੇ, ਡਟ ਕੇ ਕੰਮ ਕਰਾਂਗੇ ਔਰ ਹਾਂ, ਨਸ਼ੇ ਨੂੰ ਖਤਮ ਕਰਨ ਦੀ ਪੁਰਜ਼ੋਰ ਜਿਹੜੀ ਅਸੀਂ ਠਾਣ ਲਈ ਆ ਔਰ ਜਿਹੜਾ ਮਾਹੌਲ ਜਲੰਧਰ ਵੈਸਟ ਦਾ ਖਰਾਬ ਹੋ ਚੁੱਕਾ ਉਹਨੂੰ ਠੀਕ ਕਰਾਂਗੇ।
ਨਸ਼ੇ ਨੂੰ ਖਤਮ ਕਰਨਾ। ਹਾਂਜੀ, ਬਹੁਤ ਬਹੁਤ ਧੰਨਵਾਦ ਮੈਮ ਗੱਲਬਾਤ ਕਰਨ ਲਈ। ਸੋ ਇਸ ਤੋਂ ਮੈਡਮ ਸੁਰਿੰਦਰ ਕੌਰ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਮਹਿਲਾਵਾਂ ਦਾ ਖਾਸ ਖਾਸ ਤੇ ਖਾਸ ਤੌਰ ਤੇ ਜਿਹੜਾ ਹੈ ਮਹਿਲਾਵਾਂ ਦਾ ਦੁੱਖ ਉਹ ਸਮਝਦੇ ਨੇ, ਤੇ ਉਹਨਾਂ ਨੇ ਕਿਹਾ ਹੈ ਕਿ ਨਸ਼ਿਆਂ ਨੂੰ ਜਦ ਵੀ ਉਹ ਆ ਜਾਂਦੇ ਨੇ, ਚੋਣ ਜਿੱਤਦੇ ਨੇ, ਤੇ ਜਿਹੜਾ ਨਸ਼ਾ ਹੈ ਉਹ ਜ਼ਰੂਰ ਜਿਹੜਾ ਹੈ ਹਰ ਹਾਲ ਦੇ ਵਿੱਚ ਖਤਮ ਕਰ ਦਿੱਤਾ ਜਾਵੇਗਾ। ਸੋ ਜ਼ੋਰਦਾਰ ਪ੍ਰਦਰਸ਼ਨ ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਹੋਰ ਅਪਡੇਟਸ ਲਈ ਤੁਸੀਂ ਬਣੇ ਰਹੋ Social Disha Today ਤੇ। ਧੰਨਵਾਦ।